ਰਾਤ ਨੀਂਦ ਨਹੀਂ ਆਉਂਦੀ, ਗਮ ਕਰਦੇ ਆ। ਫਿਰ ਠੀਕ ਨਹੀਂ ਗੇ, ਇਹਨਾਂ ਦੇ ਗੁਰਦੇ ਦਾ ਬਹੁਤ ਹਾਲਤ ਮੰਦੀ ਆ। ਸੱਤ ਅੱਠ ਲੱਖ ਰੁਪਈਆ ਅਸੀਂ ਲਾ ਚੁੱਕੇ, ਪਰ ਠੀਕ ਅਜੇ ਵੀ ਨਹੀਂ ਗੇ। ਤੜਕੇ ਉੱਠ ਕੇ ਉਲਟੀਆਂ ਰੋਜ਼ ਆਉਂਦੀਆਂ।
ਮੈਂ ਪਹਿਲਾਂ ਮੈਂ ਠੀਕ ਨਹੀਂ ਰਹੀ ਸੀਗੀ, ਮੈਨੂੰ ਪ੍ਰੋਬਲਮ ਸੀਗੀ ਹਾਰਟ ਦੀ ਅਤੇ ਉਹ ਤੋਂ ਬਾਅਦ ਵਾਸ਼ਰੂਮ ਦੀ ਪ੍ਰੋਬਲਮ ਹੋ ਗਈ ਅਤੇ ਮੈਂ ਠੀਕ ਨਹੀਂ ਰਹੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਪਾਪਾ ਨਹੀਂ ਠੀਕ ਰਹੇ ਅਤੇ ਬਾਅਦ 'ਚੋਂ ਫੀਸ ਦਾ ਕਰਕੇ ਮੈਂ ਘਰ ਬੈਠੀ ਹੁਣ ਪਲੱਸ ਟੂ 'ਚ ਹਾਂ। ਪਾਪਾ ਬਿਮਾਰ ਆ, ਇਹਨਾਂ ਦੇ ਸਾਰੀ ਦਵਾਈ 'ਤੇ ਖਰਚਾ ਲੱਗਦਾ ਵਾ ਅਤੇ ਸਾਡੀ ਸੱਤ ਕਿੱਲੇ ਪੈਲੀ ਸੀਗੀ, ਉਹ ਵੀ ਹੁਣ ਰੁੜ੍ਹ ਗਈ ਆ ਅਤੇ ਉਹਦਾ ਫਿਰ ਫੀਸਾਂ ਨਹੀਂ ਦੇ ਹੋਈਆਂ, ਇਸ ਕਰਕੇ ਮੈਂ ਘਰ ਹਾਂ।
ਹੂੰ ਹੂੰ ਹੂੰ
ਜੇ ਕਿਸੇ ਨੇ ਮੱਝ, ਕਿਸੇ ਦੀ ਮੱਝ ਮਰ ਗਈ, ਕਿਸੇ ਦੀ ਪੈਲੀ ਰੁੜ ਗਈ, ਕਿਸੇ ਦੀ ਪੈ ਫਸਲ ਮਰ ਗਈ, ਉਹਨੂੰ ਤਾਂ ਪੈਸਾ ਦਿੱਤਾ ਨਹੀਂ, ਮੁਰਗੀ ਦਾ ਪੈਸੇ ਕਿੱਥੋਂ ਪੈਸਾ ਦੇ ਦੇਣਗੇ? ਇਹ ਸਰਕਾਰ ਕੋਈ ਆਸ ਨਹੀਂ ਸਰਕਾਰ 'ਤੇ, ਕੋਈ ਆਸ ਨਹੀਂ, ਪੂਰਾ ਜਿੰਨੀ ਆਸ ਨਹੀਂ ਸਰਕਾਰ 'ਤੇ।
ਤੁਹਾਨੂੰ ਸਰਕਾਰ ਤੱਕ ਆਸ ਹੀ ਨਹੀਂ? ਹੂੰ
ਸਰਕਾਰ ਤੇ ਆਂਦੀ ਵੀ ਮਰ ਜਾਣ ਲੋਕ।
ਹੂੰ
ਸਰਕਾਰ ਦਾ ਤਾਂ ਬੇੜਾ ਗਰਕ ਹੋਇਆ ਪਿਆ।
ਹੂੰ
ਸਰਕਾਰ ਕੋਈ ਇੱਕ ਪੈਸੇ ਦਾ ਕੰਮ ਨਹੀਂ ਕਰਦੀ ਸਰਕਾਰ।
ਇੱਕ ਪਾਸੇ ਇਕਲੌਤੀ ਧੀ, ਜੋ ਕਿ ਉਹ ਵੀ ਪਿਛਲੇ ਸਮੇਂ ਦੇ ਵਿੱਚ ਠੀਕ ਨਹੀਂ ਸੀਗੀ, ਤੇ ਉਹਨਾਂ ਦੀ ਪਤਨੀ, ਇਹ ਤਿੰਨੇ ਪਰਿਵਾਰ ਇੱਕ ਪਰਿਵਾਰ ਦੇ ਨੇ ਜਿਨ੍ਹਾਂ ਦੀ ਜ਼ਮੀਨ ਸੱਤ ਦੇ ਸੱਤ ਕਿੱਲੇ ਰੁੜ ਗਏ ਨੇ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੀ ਪਤਨੀ ਦੇ ਨਾਲ। ਕੀ ਕਹਿਣਾ ਜੀ, ਉੱਥੋਂ ਲੈ ਕੇ ਆਏ ਬਜ਼ੁਰਗਾਂ ਨੂੰ, ਕਹਿੰਦੇ ਰੋਜ਼ ਚਲੇ ਜਾਂਦੇ ਆ।
ਹਾਂਜੀ ਵੀਰੇ, ਚਲੇ ਜਾਂਦੇ ਆ, ਰਾਤ ਨੀਂਦ ਨਹੀਂ ਆਉਂਦੀ, ਗਮ ਕਰਦੇ ਆ। ਫਿਰ ਠੀਕ ਨਹੀਂ ਗੇ, ਇਹਨਾਂ ਦੇ ਗੁਰਦੇ ਦਾ ਬਹੁਤ ਹਾਲਤ ਮੰਦੀ ਆ। ਸੱਤ ਅੱਠ ਲੱਖ ਰੁਪਈਆ ਅਸੀਂ ਲਾ ਚੁੱਕੇ, ਪਰ ਠੀਕ ਅਜੇ ਵੀ ਨਹੀਂ ਗੇ। ਤੜਕੇ ਉੱਠ ਕੇ ਉਲਟੀਆਂ ਰੋਜ਼ ਆਉਂਦੀਆਂ।
ਹੂੰ
ਹਾਂਜੀ, ਤੇ ਪੈਲੀ ਸਾਡੀ ਜਿੰਨੀ ਹੈਗੀ ਰੁੜ ਗਈ, ਸਾਡਾ ਲਟਕਾ ਵੀ ਨਹੀਂ ਹੈਗਾ।
ਹੂੰ ਇੱਕੋ ਇੱਕ ਗੁੜੀਆ ਹੀ ਹੈ।
ਗੁੜੀਆ ਹੈ। ਹਾਂਜੀ ਹਾਂਜੀ ਹਾਂਜੀ, ਗੁੜੀਆ ਹੀ ਹੈ।
ਕਹਿੰਦੇ ਗੁੜੀਆ ਵੀ ਠੀਕ ਨਹੀਂ ਸੀਗੀ ਪਿੱਛੇ ਜੇ।
ਇਹ ਵੀ ਨਹੀਂ ਗੀ ਠੀਕ। ਅਸੀਂ ਤਰਨ ਤਾਰਨ ਸਭ ਥਾਈਂ ਦਾਖਲ, ਉੱਧਰ ਮਾਝੇ ਬਹੁਤ ਦਾਖਲ ਕਰਾਈ, ਕੁੜੀ ਸਾਡੀ ਨਹੀਂ ਠੀਕ ਅਜੇ ਵੀ। ਅਸੀਂ ਸਕੂਲੋਂ ਘਰ ਢਾਈ, ਹੁਣ ਅਸੀਂ ਫੀਸ ਖੁਣੋਂ ਵੀ ਢਾਈ ਹੈ।
ਅੱਛਾ, ਫੀਸ ਨਹੀਂ ਸੀਗੀ ਤੇ ਗੁੜੀਆ ਉਹਦਾ ਇੰਟੈਲੀਜੈਂਟ ਸੀ, ਗੁੜੀਆ ਵਧੀਆ ਨੰਬਰ ਹੁੰਦੇ।
ਹਾਂਜੀ। ਨੰਬਰ ਵਧੀਆ ਆਉਂਦੇ ਸੀ, ਪਰ ਗੁੜੀਆ ਦੇ ਬਾਥਰੂਮ ਨਹੀਂ ਸੀ ਆਉਂਦਾ।
ਹੂੰ
ਅਸੀਂ ਬਹੁਤ ਸਾਰੇ ਪਿੰਡ ਨੂੰ ਪਤਾ ਵੀ ਅਸੀਂ ਦਾਖਲ ਰੱਖੀ ਆ, ਪਰ ਵੀ ਅਸੀਂ।
ਹੂੰ ਹੁਣ ਫੀਸਾਂ ਵੀ ਨਹੀਂ ਦੇ ਹੋਈਆਂ।
ਹਾਂਜੀ ਹਾਂਜੀ।
ਹੂੰ
ਹੂੰ ਤੇ ਲਟਕਾ ਨਹੀਂ ਹੈਗਾ, ਕੱਲੀ ਗੁੜੀਆ ਹੀ ਹੈ।
ਅੱਛਾ, ਇਕੱਲੀ ਗੁੜੀਆ ਹੀ ਆ।
ਹਾਂਜੀ
ਤੁਹਾਡਾ ਬਜ਼ੁਰਗਾਂ ਦਾ ਸਹਾਰਾ ਇੱਕ ਇੱਕ ਲੜਕੀ ਆ।
ਹਾਂਜੀ।
ਹੂੰ ਕੀ ਕਹਿਣਾ ਪੁੱਤਰ?
ਹਾਂਜੀ ਅੰਕਲ, ਮੈਂ ਪਹਿਲਾਂ ਮੈਂ ਠੀਕ ਨਹੀਂ ਰਹੀ ਸੀਗੀ, ਮੈਨੂੰ ਪ੍ਰੋਬਲਮ ਸੀਗੀ ਹਾਰਟ ਦੀ ਅਤੇ ਉਹ ਤੋਂ ਬਾਅਦ ਵਾਸ਼ਰੂਮ ਦੀ ਪ੍ਰੋਬਲਮ ਹੋ ਗਈ ਅਤੇ ਮੈਂ ਠੀਕ ਨਹੀਂ ਰਹੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਪਾਪਾ ਨਹੀਂ ਠੀਕ ਰਹੇ ਅਤੇ ਬਾਅਦ 'ਚੋਂ ਫੀਸ ਦਾ ਕਰਕੇ ਮੈਂ ਘਰ ਬੈਠੀ ਹੁਣ ਪਲੱਸ ਟੂ 'ਚ ਹਾਂ ਅਤੇ ਬਸ ਪੜ੍ਹਾਈ ਦਾ ਕਰ।
ਹੂੰ
ਹਾਂਜੀ।
ਤੇ ਤੁਸੀਂ ਫੀਸਾਂ ਨਹੀਂ ਦੇ ਹੋਈਆਂ, ਹੁਣ ਕੀ ਕਾਰਨ ਆ? ਘਰੇ ਕਿਉਂ ਬੈਠੇ ਤੁਸੀਂ?
ਸਾਡੀ ਪਾਪਾ ਬਿਮਾਰ ਆ, ਇਹਨਾਂ ਦੇ ਸਾਰੀ ਦਵਾਈ 'ਤੇ ਖਰਚਾ ਲੱਗਦਾ ਵਾ ਅਤੇ ਸਾਡੀ ਸੱਤ ਕਿੱਲੇ ਪੈਲੀ ਸੀਗੀ, ਉਹ ਵੀ ਹੁਣ ਰੁੜ੍ਹ ਗਈ ਆ ਅਤੇ ਉਹਦਾ ਫਿਰ ਫੀਸਾਂ ਨਹੀਂ ਦੇ ਹੋਈਆਂ, ਇਸ ਕਰਕੇ ਮੈਂ ਘਰ ਹਾਂ।
ਹੂੰ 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 ਤੁਸੀਂ ਸੁਣ ਰਹੇ ਹੋ ਬੱਚੇ ਦਾ ਦਰਦ ਕਿ ਪਹਿਲਾਂ ਆਪ ਗੁੜੀਆ ਨਹੀਂ ਸੀ ਠੀਕ, ਇੱਕੋ ਇੱਕ ਸਹਾਰਾ ਇਕਲੌਤੀ ਧੀ ਆ ਮਾਪਿਆਂ ਦੀ, ਤੇ ਹੁਣ ਆਪ ਬਿਮਾਰ ਨੇ, ਡਾਇਲਸਿਸ ਦੇ ਉੱਤੇ ਨੇ, ਜਿਹੜੀ ਕਿ ਹਰ ਰੋਜ਼ ਟੈਨਸ਼ਨ ਦੇ ਵਿੱਚ ਉਹੀ ਇੱਕ ਇੱਕੋ ਇੱਕ ਜ਼ਮੀਨ ਸਹਾਰਾ ਸੀ ਜਿਸ ਦੇ ਨਾਲ ਘਰ ਦਾ ਪਰਿਵਾਰ ਦਾ ਖਰਚਾ ਚੱਲਦਾ ਸੀਗਾ। ਬਜ਼ੁਰਗੋ, ਕੀ ਕਹਿਣਾ ਜੀ ਸਰਕਾਰ ਨੂੰ, ਕੀ ਕਹਿਣਾ ਸਰਕਾਰ ਤੁਹਾਡੀ?
ਸਰਕਾਰ ਸਰਕਾਰ ਦਾ ਤਾਂ ਬੇੜਾ ਗਰਕ ਹੋਇਆ, ਸਰਕਾਰ ਨੂੰ ਕੀ ਕਹੀਏ।
ਹੂੰ।
ਸਰਕਾਰ ਸਾਡਾ ਤੇਈ 'ਚ ਝੋਨੇ ਮਰ ਗਏ, ਅਸੀਂ ਠੇਕੇ 'ਤੇ ਪੈਲੀ ਪੰਦਰਾਂ ਕਿੱਲੇ ਲਈ, ਉਹ ਵੀ ਮਰ ਗਿਆ, ਆਪਦਾ ਵੀ ਮਰ ਗਿਆ, ਉਦੋਂ ਕੱਖ ਨਹੀਂ ਸਾਨੂੰ ਮਿਲਿਆ।
ਹੂੰ। ਹੂੰ।
ਹੁਣ ਸਾਡੀ ਜ਼ਮੀਨ ਹੀ ਰੁੜ ਗਈ, ਹੁਣ ਸਰਕਾਰ ਤਾਂ ਕਹਿੰਦੀ ਮੁਰਗੀ ਦੇ ਪੈਸੇ ਦੇਵਾਂਗੇ। ਜਿਹਨੇ ਮੁਰਗੀ ਰੱਖੀ ਉਹਨੂੰ ਮੁਰਗੀ ਦੇ ਪੈਸੇ ਦੇਣਗੇ, ਜਿਹਨੇ ਮੁਰਗੀ ਨਹੀਂ ਰੱਖੀ ਉਹਨੂੰ ਆਂਡੇ ਦੇ ਪੈਸੇ ਕਿੱਥੋਂ ਦੇਣ?
ਹੂੰ।
ਜੇ ਕਿਸੇ ਨੇ ਮੱਝ, ਕਿਸੇ ਦੀ ਮੱਝ ਮਰ ਗਈ, ਕਿਸੇ ਦੀ ਪੈਲੀ ਰੁੜ ਗਈ, ਕਿਸੇ ਦੀ ਪੈ ਫਸਲ ਮਰ ਗਈ, ਉਹਨੂੰ ਤਾਂ ਪੈਸਾ ਦਿੱਤਾ ਨਹੀਂ, ਮੁਰਗੀ ਦਾ ਪੈਸੇ ਕਿੱਥੋਂ ਪੈਸਾ ਦੇ ਦੇਣਗੇ? ਇਹ ਸਰਕਾਰ ਕੋਈ ਆਸ ਨਹੀਂ ਸਰਕਾਰ 'ਤੇ, ਕੋਈ ਆਸ ਨਹੀਂ, ਪੂਰਾ ਜਿੰਨੀ ਆਸ ਨਹੀਂ ਸਰਕਾਰ 'ਤੇ।
ਤੁਹਾਨੂੰ ਸਰਕਾਰ ਤੱਕ ਆਸ ਹੀ ਨਹੀਂ? ਹੂੰ।
ਸਰਕਾਰ ਤੇ ਆਂਦੀ ਵੀ ਮਰ ਜਾਣ ਲੋਕ, ਸਰਕਾਰ ਦਾ ਤਾਂ ਬੇੜਾ ਗਰਕ ਹੋਇਆ ਪਿਆ।
ਹੂੰ। ਹੂੰ।
ਸਰਕਾਰ ਕੋਈ ਇੱਕ ਪੈਸੇ ਦਾ ਕੰਮ ਨਹੀਂ ਕਰਦੀ ਸਰਕਾਰ।
ਹੂੰ। ਹੁਣ ਸੱਤ ਦੇ ਸੱਤ ਕਿੱਲੇ ਜ਼ਮੀਨ ਰੁੜ ਗਏ।
ਨਹੀਂ, ਸੱਤੇ ਰੁੜ ਗਈ ਆ, ਇੰਜਣ ਬੋਰ ਰੁੜ ਗਿਆ, ਵਿੱਚ ਮੋਟਰ ਲੱਗੀ ਉਹ ਰੁੜ ਗਈ ਆ, ਸਾਰਾ ਕੁਛ ਰੁੜ ਗਿਆ, ਉੱਥੇ ਕੁਛ ਨਹੀਂ ਰਿਹਾ।
ਪੁੱਤਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ
ਮੈਂ ਤਾਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੇ ਸਾਡੀ ਜ਼ਮੀਨ ਵਾਪਸ ਆ ਜਾਵੇ।
ਹੋ? ਉੱਚੀ। ਹਾਂ।
ਹਾਂਜੀ, ਜ਼ਮੀਨ ਵਾਪਸ ਆ ਜਾਵੇ ਸਾਡੀ ਤਾਂ ਫਿਰ ਮੈਂ ਸਕੂਲ ਜਾਣਾ ਸ਼ੁਰੂ ਕਰ ਦੇ, ਫੀਸਾਂ ਪੇ ਹੋਣ ਮੇਰੀਆਂ ਅਤੇ ਮੈਂ ਸਕੂਲ ਜਾਣਾ ਸ਼ੁਰੂ ਕਰਾਂ, ਮੇਰੀ ਪੜ੍ਹਾਈ ਪਿੱਛੇ ਰਹਿ ਰਹੀ ਆ।
ਹੂੰ। ਭਾਵੁਕ ਹੋ ਰਹੇ ਨੇ ਬੱਚੇ, ਬਜ਼ੁਰਗ, ਤੇ ਗੱਲ ਨਹੀਂ ਹੋ ਰਹੀ। ਜਦੋਂ ਦੁੱਖ ਇਨਸਾਨ ਤੇ ਪਹਿਲਾਂ ਪੈ ਜਾਂਦਾ, ਇੱਕੋ ਇੱਕ ਧੀ ਹੋਵੇ, ਉਹ ਬਿਮਾਰ ਹੋਵੇ, ਉਸ ਤੋਂ ਬਾਅਦ ਉਹਨੂੰ ਹਾਰਟ ਦੀ ਪ੍ਰੋਬਲਮ, ਬਾਥਰੂਮ ਦੀ ਪ੍ਰੋਬਲਮ, ਤੇ ਉਸ ਤੋਂ ਬਾਅਦ ਪਿਓ ਮੰਜੇ ਤੇ ਪੈ ਜਾਵੇ ਜਿਹੜਾ ਸੰਭਾਲ ਕਰਨੀ ਹੁੰਦੀ ਆ, ਫਿਰ ਤੀਜਾ ਦੁੱਖ ਕਿ ਸਾਰੀ ਦੀ ਸਾਰੀ ਜ਼ਮੀਨ ਰੁੜ ਜਾਵੇ। ਦੁੱਖਾਂ ਦੇ ਪਹਾੜ ਇਸ ਪਰਿਵਾਰ ਦੇ ਉੱਤੇ ਪੈ ਹੋ ਸਕਦਾ ਕਿ ਇੱਦਾਂ ਦਾ ਦੁੱਖ ਕਿਸੇ ਤੇ ਨਾ ਆਵੇ, ਪਰ ਅਸੀਂ ਸਮਾਜ ਸੇਵੀ ਸੰਸਥਾਵਾਂ ਨੂੰ ਜ਼ਰੂਰ ਅਪੀਲ ਕਰਦੇ ਹਾਂ, ਕਿਉਂਕਿ ਸਰਕਾਰਾਂ ਤੱਕ ਇਹਨਾਂ ਨੂੰ ਉਮੀਦਾਂ ਨਹੀਂ, ਸ਼ਾਇਦ ਸਮਾਜ ਸੇਵੀ ਸੰਸਥਾ ਕੋਈ ਇਹਨਾਂ ਦੀ ਬਾਂਹ ਫੜ ਸਕਦੇ ਆ। ਬਜ਼ੁਰਗ ਗੱਲ ਕਰਨਾ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਇਹੋ ਸਾਡੀ ਵੀ ਪੈਲੀ ਵਾਪਸ ਆਵੇ। ਇਹਨਾਂ ਦੀ ਦਵਾਈ ਤੇ ਵੀਹ ਵੀਹ ਹਜ਼ਾਰ, ਪੱਚੀ ਪੱਚੀ ਹਜ਼ਾਰ ਲੱਗਦਾ। ਟੈਸਟ ਟੋਟਲ ਇਹਨਾਂ ਦੇ ਦਸੀਂ ਦਿਨੀ ਟੈਸਟ ਹੁੰਦੇ ਆ। ਹਾਂਜੀ, ਚਲੋ ਇਹ ਬਚਣ ਤੇ ਸਾਨੂੰ ਵੀ ਮਾਵਾਂ ਧੀਆਂ ਨੂੰ ਸਾਂਭਣ।
ਹੂੰ। ਹੂੰ।
ਹਾਂਜੀ, ਜਦੋਂ ਲਟਕਾ ਨਹੀਂ, ਸਾਨੂੰ ਆਸ ਨਹੀਂ ਹੈਗੀ ਕੋਈ।
ਹੂੰ।
ਸਰਕਾਰਾਂ ਨੂੰ ਕੀ ਕਹਿਣਾ?
ਹਾਂਜੀ, ਸਾਡੀ ਇਹਦੇ ਸਿਰ ਤੇ ਚਲੋ ਇਹ ਰਾਜੀ ਹੋਵੇ, ਇਹਦਾ ਕੋਈ ਸੋਚਣ। ਹਾਂਜੀ, ਤੇ ਗੁੜੀਆ ਵੀ ਚਲੋ ਵਿਚਾਰੀ ਟੈਨਸ਼ਨ ਕਰਦੀ ਆ ਆਪਦੀ।
ਹੂੰ ਹੂੰ
ਤੇ ਇਹੋ ਵੀ ਚਲੋ ਸਾਡੀ ਪੈਲੀ ਦਿੱਥਾ ਕੋਈ ਹਿਸਾਬ ਨਾਲ ਕਿਸੇ ਨਾਲ ਹੋਵੇ ਸੂਤਰ, ਤੇ ਚਲੋ ਅਸੀਂ ਮਹਾਰਾਜ ਸੱਚੇ ਪਾਤਸ਼ਾਹ ਇਹੋ ਹੀ ਹੱਥ ਜੋੜਦੇ, ਇਹ ਵੀ ਠੀਕ ਹੋਵੇ ਤੇ ਪੈਲੀ ਵੀ ਸਾਡੀ ਵਾਪਸ ਆਵੇ।
ਹੂੰ ਹੂੰ
ਇਹੋ ਕੁਛ ਸਾਡੀ ਆਛਾ, ਚਲੋ ਮਹਾਰਾਜ ਸਾਡੀ ਪੂਰੀ ਕਰੇ। ਔਰ ਜਿਹੜੀ ਸ਼ੈ ਨਹੀਂ ਜੁੜ ਸਕਦੀ ਉਹ ਨਹੀਂ ਜੁੜ ਸਕਦੀ, ਲਟਕਾ ਨਹੀਂ ਜੁੜ ਸਕਦਾ। ਚਲੋ ਮਹਾਰਾਜ ਇਹ ਜੋ ਹੈਗਾ ਉਹ ਤਾਂ ਦੇਵੇ ਸਾਨੂੰ, ਪੈਲੀ ਤੇ ਸਾਡੀ ਵਾਪਸ ਆ ਜਾਵੇ।
ਹੂੰ।
ਹਾਂਜੀ।
ਚਲੋ, ਦਰਅਸਲ ਗੱਲ ਨਹੀਂ ਹੋ ਰਹੀ ਪਰਿਵਾਰ ਦੇ ਕੋਲੋਂ, ਭਾਵੁਕ ਹੋ ਰਹੇ ਨੇ ਕਿ ਜੇਕਰ ਪ੍ਰਮਾਤਮਾ ਨੇ ਇੱਕ ਬੇਟੀ ਧੀ ਦਿੱਤੀ ਆ ਪੁੱਤਾਂ ਵਰਗੀ, ਉਹੀ ਇਹਨਾਂ ਦਾ ਸਹਾਰਾ ਨੇ, ਉਹਨਾਂ ਦੀ ਪੜ੍ਹਾਈ ਛੁੱਟ ਜਾਵੇ ਫਿਰ ਉਸ ਪਰਿਵਾਰ ਹੀ ਜਾਣਦਾ ਉਹਨਾਂ ਤੇ ਕਿੰਨੇ ਦੁੱਖ ਨੇ। ਕਪੂਰਥਲਾ ਤੋਂ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਢਿੱਲੋਂ।